ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੱਲਾਂਵਾਲਾ ਖਾਸ ਤੋਂ, ਜਿੱਥੇ ਰਾਤ ਰੈਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਭਿਆਨਕ ਅੱਗ ਲੱਗਦੀ ਹੈ ਤੇ ਉਸ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਤੇ ਹੋਰ ਸਿੱਖ ਜਥੇਬੰਦੀਆਂ ਇਕੱਤਰ ਹੋਈਆਂ ਨੇ, ਸੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਇਹ ਤੇ ਇਹ ਤੁਸੀਂ ਜਿਹੜੀ ਇਹ ਦੁਕਾਨ ਸੀਗੀ, ਇਹ ਅਹ, ਕਿਹੜੀ ਦੁਕਾਨ ਪਾਈ ਸੀਗੀ, ਕਿ- ਕਿਹਦੇ ਚ ਸਮਾਨ ਕਿਹੜਾ ਸੀਗਾ?
ਪਿੰਡ ਸਾਡਾ ਕਾਂਬਲ ਵਾਲਾ, ਨਾਮ ਮੇਰਾ ਸਰਦਾਰ ਜੈਬ ਸਿੰਘ ਜੀ। ਇਹ ਮੇਰੀ ਆਦ ਆਪਣੇ ਬੱਚਿਆਂ ਤੇ ਜੈਂਟਸ ਕੱਪੜੇ ਦੀ ਦੁਕਾਨ ਹੈ, ਰੈਡੀਮੇਡ ਦੁਕਾਨ ਇਹ ਕਰਦੇ ਸੀ ਤੇ ਬਸ। ਜਦ ਅੱਗ ਦਾ ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੋਈ ਅੱਗ ਲੱਗਣ ਦਾ ਕਾਰਨ ਤਾਂ ਪਤਾ ਲੱਗਾ?
ਦੁਕਾਨ ਬੰਦ ਕਰਕੇ ਗਏ ਆ ਘਰੇ ਆਪਣੇ ਦੇ ਘਰੇ ਗਿਆ ਨੂੰ ਫੋਨ ਗਿਆ ਸਾਨੂੰ ਕਿ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਦੁਕਾਨ ਤੇ ਸਮਾਨ ਦਾ ਜੀ?
ਦੁਕਾਨ ਤੇ ਪੰਦਰਾਂ ਸੋਲਾਂ ਲੱਖ ਤੋਂ ਉੱਤੇ ਉੱਤੇ ਆ ਨਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਕੋਈ ਸਾਡੀ ਸਹਾਇਤਾ, ਸਾਡੀ ਸਰਕਾਰ ਸਹਾਇਤਾ ਕਰੇ, ਕੋਈ ਜਿਹੜੇ ਸਾਡੇ ਲੋਨ ਲੂਨ ਲਏ ਨੇ ਕੋਈ ਉਹਨਾਂ ਤੇ ਸਹਾਇਤਾ ਹੋ ਜੇ ਤੇ ਇਸ ਤਰ੍ਹਾਂ।
ਸਮਾਜ ਸੇਵੀ ਵੀਰਾਂ ਤੋਂ ਵੀ ਬੇਨਤੀ ਹੈ, ਸਮਾਜ ਸੇਵੀ ਵੀਰਾਂ ਤੋਂ ਵੀ ਮੰਗ ਆ।
ਹਾਂਜੀ, ਆਹ ਮੰਗ ਵੀ ਕੋਈ ਜਿਹੜਾ ਵੀ ਕੋਈ ਕੋਈ ਦਿਆਲੂ ਹੈ ਕਰਨ ਵਾਲਾ ਕਰ ਸਕਦਾ।
ਜੀ, ਇਹ ਦੁਕਾਨ ਕਿਹੜੀ ਸੀਗੀ ਤੇ ਇਹਨੂੰ ਅੱਗ ਲੱਗਣ ਦਾ ਕਾਰਨ ਕੀ ਹੈ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜੋ ਮੇਨ ਬਾਜ਼ਾਰ ਮੱਲਾਂ ਵਾਲੇ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ, ਇੱਥੇ ਸਾਡੇ ਕਿਸਾਨ ਅਜੈਬ ਸਿੰਘ ਦੇ ਬੇਟੇ ਨੇ, ਜਿਨ੍ਹਾਂ ਦਾ ਨਾਮ ਮਨਜੀਤ ਸਿੰਘ ਸੀ। ਉਹਨਾਂ ਨੇ ਇੱਥੇ ਕਰਿਆਨੇ ਦੀ, ਸੌਰੀ, ਰੈਡੀਮੇਡ ਦੀ ਦੁਕਾਨ ਸੀ ਕੱਪੜੇ ਦੀ, ਜਿਸ ਦੇ ਵਿੱਚ ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ, ਸਾਰਿਆਂ ਦਾ ਉਹ ਕਾਰੋਬਾਰ ਕਰਦੇ ਸੀ। ਜੋ ਰਾਤ ਤਕਰੀਬਨ ਅੱਠ ਸਾਢੇ ਅੱਠ ਵਜੇ ਦਾ ਟਾਈਮ ਸੀ ਵੀ ਉਹ ਦੁਕਾਨ ਬੰਦ ਕਰਕੇ ਜਾ ਚੁੱਕੇ ਸਨ ਤੇ ਕੋਈ ਬਿਜਲੀ ਦਾ ਸ਼ਾਰਟ ਲੱਗਾ ਜਾਂ ਕੀ ਕਾਰਨ ਹੋਇਆ, ਕਾਰਨਾਂ ਦਾ ਪਤਾ ਹਾਲੇ ਤੱਕ ਨਹੀਂ ਲੱਗਾ ਤੇ ਅੱਗ ਜਿਹੜੀ ਲੱਗ ਗਈ। ਜਦੋਂ ਆਂਢੀਆਂ ਗੁਆਂਢੀਆਂ ਨੇ ਦੱਸਿਆ ਤੇ ਵਾਪਸ ਆਏ, ਵਾਪਸ ਆਣ ਕੇ ਗੇਟ ਖੋਲ੍ਹਿਆ ਤਾਂ ਅੱਗ ਇੰਨੀ ਬੇਕਾਬੂ ਹੋ ਗਈ ਸੀ। ਰਾਤ ਦੀਆਂ ਜਿਹੜੀਆਂ ਲਾਈਵ ਵੀਡੀਓ ਵੀ ਚੱਲੀਆਂ ਨੇ ਔਰ ਆਂਢੀ ਗੁਆਂਢੀਆਂ ਦੀਆਂ ਦੁਕਾਨਾਂ ਤੱਕ ਸੇਕ ਪਹੁੰਚਿਆ। ਜੋ ਗਲੀ ਤੋਂ ਦੂਸਰੇ ਪਾਸੇ ਸ਼ਟਰ ਸੀ ਜਾਂ ਤਾਰਾਂ ਸਨ, ਉਹ ਵੀ ਪਿੰਘਰ ਚੁੱਕੀਆਂ ਨੇ। ਜੇ ਆਪਾਂ ਅੰਦਰ ਦੀ ਗੱਲ ਕਰ ਲਈਏ, ਅੰਦਰ ਦੇਖੋ ਪੱਖੇ ਸੜ ਕੇ ਪਿਘਲ ਕੇ ਡਿੱਗ ਪਏ। ਜਿਹੜੀ ਛੱਤ ਆ, ਛੱਤ ਦੇਖੋ ਸੜ ਕੇ ਡਿੱਗ ਪਈ ਆ, ਉਹਦੇ ਸਰੀਏ ਨੰਗੇ ਹੋ ਗਏ ਆ ਜੀ। ਤੇ ਜਿਹੜਾ ਤਕਰੀਬਨ ਇਹ ਨੁਕਸਾਨ ਦੱਸ ਰਹੇ ਨੇ, ਨੁਕਸਾਨ ਪੰਦਰਾਂ ਸੋਲਾਂ ਲੱਖ ਰੁਪਏ ਦਾ ਕਹਿੰਦੇ ਸਾਡਾ ਨੁਕਸਾਨ ਹੋ ਚੁੱਕਾ ਹੈ। ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੋ ਇਹਨਾਂ ਨੇ ਇੱਕ ਲਿਮਟ ਵੀ ਚੱਕੀ ਹੋਈ ਆ, ਲਿਮਟ ਚੱਕ ਕੇ ਜੋ ਸਮਾਨ ਪਾਇਆ ਸੀਗਾ ਇੱਥੇ, ਉਹ ਜਿਹੜਾ ਉਹਦਾ ਮਸਲਾ ਹੱਲ ਕੀਤਾ ਜਾਵੇ। ਬਾਕੀ ਮੈਂ ਐਨ ਆਰ ਆਈ ਵੀਰਾਂ ਭਰਾਵਾਂ ਨੂੰ ਔਰ ਸਿੱਖ ਜਥੇਬੰਦੀਆਂ ਨੂੰ ਔਰ ਇਹ ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਹੈ। ਮੈਂ ਗੁਰਸਿੱਖਾਂ ਨੂੰ, ਹਰ ਉਸ ਵਿਅਕਤੀ ਨੂੰ ਜਿਹੜਾ ਦਿਲ ਦਾ ਦਿਆਲੂ ਹੈ, ਉਸ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ, ਵੱਧ ਤੋਂ ਵੱਧ ਆਪਾਂ ਮਦਦ ਕਰੀਏ ਤੇ ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਦੁਬਾਰਾ ਕਰ ਸਕਣ। ਔਰ ਜਿਹੜਾ ਵੀਰ ਸਾਡਾ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਜਾ ਚੁੱਕਾ ਹੈ। ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਸਾਰੇ ਤੁਹਾਡੇ ਨਾਲ ਖੜ੍ਹੇ ਹਾਂ, ਵੀ ਜਿੱਥੇ ਵੀ ਜ਼ਰੂਰਤ ਪਏਗੀ। ਪਰ ਉਹ ਬਹੁਤ ਗਹਿਰੇ ਸਦਮੇ ਦੇ ਵਿੱਚ ਨੇ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਆਪਾਂ ਜਿਹੜੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਔਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਪ੍ਰਸ਼ਾਸਨ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਜੋ ਬਣਦੀ ਕਾਰਵਾਈ ਆ ਉਹ ਕਰਨ।
ਘਟਨਾ ਕਿੰਨੇ ਵਜੇ ਦੀ ਆ ਤੇ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ?
ਇਸ ਤਰ੍ਹਾਂ ਜੀ ਜਿਹੜੀ ਘਟਨਾ ਇਹ ਸ਼ਾਮ ਪੌਣੇ ਅੱਠ ਅੱਠ ਵਜੇ ਦਾ ਟਾਈਮ ਸੀਗਾ ਜੀ। ਉਸ ਤੋਂ ਬਾਅਦ ਇੱਥੇ ਆਂਢ ਗੁਆਂਢ ਤੇ ਇੱਥੋਂ ਲੋਕ, ਸਥਾਨਕ ਲੋਕ ਜਿਹੜੇ ਉਹ ਬਹੁਤ ਅੱਗ ਤੇ ਪ- ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਉਹ ਨਾਕਾਮਯਾਬ ਰਹੇ। ਜਿਹੜਾ ਉਹਨਾਂ ਦਾ ਬਾਲਟੀਆਂ ਨਾਲ ਜਾਂ ਪਾਈਪਾਂ ਨਾਲ ਪਾਣੀ ਪਾਉਣਾ, ਉਹ ਅੱਗ ਤੇ ਵੱਸ ਨਹੀਂ ਚੱਲਿਆ। ਫਿਰ ਜਿਹੜੀ ਫਾਇਰ ਬ੍ਰਿਗੇਡ ਆਉਂਦੀ ਆ, ਉਹ ਬਹੁਤ ਲੇਟ ਆਉਂਦੀ ਆ। ਉਸ ਸਮੇਂ ਨੂੰ ਤਾਂ ਜਿਹੜਾ ਸਮਾਨ ਬ- ਬਹੁਤ ਜ਼ਿਆਦਾ ਸੜ ਚੁੱਕਾ ਸੀ, ਪਰ ਉਸ ਬਾਅਦ ਜਦੋਂ ਫਾਇਰ ਬ੍ਰਿਗੇਡ ਗੱਡੀ ਆਉਂਦੀ ਆ, ਫਿਰ ਉਸ ਅੱਗ ਤੇ ਕਾਬੂ ਪਾਇਆ ਜਾਂਦਾ। ਪਰ ਉਹ ਅੱਗ ਤੇ ਕਾਬੂ ਪਾਉਣ ਤੋਂ, ਜਦੋਂ ਅੱਗ ਤੇ ਕਾਬੂ ਪਿਆ, ਉਸ ਤੋਂ ਪਹਿਲਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ, ਜੋ ਕੁਝ ਵੀ ਬਚਿਆ ਨਹੀਂ ਇਹਨਾਂ ਦਾ, ਜੋ ਵਿੱਚੋਂ ਕੁਝ ਕੱਢ ਸਕੀਏ। ਬਾਕੀ ਤੁਸੀਂ ਸਾਰਾ ਕੁਝ ਕੈਮਰੇ 'ਚ ਕੈਦ ਕਰ ਲਓ।
ਮਨਜੀਤ ਸਿੰਘ ਹੈ ਜੀ, ਦੁਕਾਨ ਦਾ ਨਾਮ ਬ੍ਰਦਰ ਗਾਰਮੈਂਟਸ ਹੈ ਜੀ। ਅਤੇ ਜੋ ਰਾਤ ਦੁਕਾਨ ਵਧਾਉਣ ਤੋਂ ਬਾਅਦ ਅਸੀਂ ਘਰ ਚਲੇ ਗਏ ਹਾਂ। ਘਰ ਜਾਣ ਤੋਂ ਬਾਅਦ ਅਸੀਂ ਸਾਨੂੰ ਫੋਨ ਆਇਆ ਕਿ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਵਾ ਅਤੇ ਤੁਸੀਂ ਛੇਤੀ ਆ ਜਾਓ, ਆਪਾਂ ਵੇਖੀਏ। ਜਦੋਂ ਅਸੀਂ ਇੱਥੇ ਆਏ ਤਾਂ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ ਅਤੇ ਅੱਗ 'ਤੇ ਕਾਬੂ ਨਹੀਂ ਪਾ ਸਕੇ।
ਤੇ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਆਈ ਹੈ ਜਾਂ ਕੋਈ ਲੋਕਾਂ ਨੇ
ਫਾਇਰ ਬ੍ਰਿਗੇਡ ਦੀ ਗੱਡੀ ਜਦੋਂ ਆਈ ਸਰ, ਉਦੋਂ ਮਤਲਬ ਕਿ ਅੱਗ 'ਤੇ ਕਾਬੂ ਪਾ ਲਿਆ ਗਿਆ ਸੀ, ਉਹ ਬਾਅਦ 'ਚੋਂ ਆਈ।
ਕੋਈ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲੱਗਾ ਵੀ ਕਿਹਦੇ ਤੋਂ ਲੱਗੀ ਅੱਗ ਜੀ?
ਬਿਜਲੀ ਦਾ ਸਰਕਟ ਸ਼ਾਰਟ ਹੋਣ ਕਰਕੇ ਅੱਗ ਲੱਗੀ ਹੈ ਜੀ।
ਅੱਗ ਲੱਗੀ। ਠੀਕ ਹੈ ਜੀ। ਕਿੰਨਾ ਨੁਕਸਾਨ ਹੋ ਚੁੱਕਾ ਜਿਹੜਾ ਦੁਕਾਨ ਵਿੱਚ?
ਪੰਦਰਾਂ ਸੋਲਾਂ ਲੱਖ ਦਾ ਮਹਾਰਾਜ ਮੇਰਾ ਨੁਕਸਾਨ ਹੋ ਗਿਆ ਵਾ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ ਜਿਹੜਾ ਤੁਹਾਡੀ ਮਦਦ ਕੀਤੀ ਜਾਵੇ ਜਾਂ ਸਮਾਜ ਸੇਵੀਆਂ ਕੋਲੋਂ?
ਕੋਈ ਸਾਡੀ ਹੈਲਪ ਕੀਤੀ ਜਾਵੇ ਅਤੇ ਜਿਹੜੀ ਮਤਲਬ ਕਿ ਲਿਮਟਾਂ ਵਗੈਰਾ ਸਾਡੀਆਂ ਵਾ, ਕਰਜ਼ਾ ਲੈ ਕੇ ਕੀਤਾ ਵਾ, ਕੁਝ ਏਜੰਟਾਂ ਦੇ ਪੇਮੈਂਟ ਕਮੇਟੀਆਂ ਪਾ ਕੇ ਅਸੀਂ ਕੰਮ ਕੀਤਾ ਸ਼ੁਰੂ ਕੀਤਾ ਸੀਗਾ, ਉਹਦੀ ਮਦਦ ਕੀਤੀ ਜਾਵੇ ਥੋੜ੍ਹੀ।
ਤਸਵੀਰਾਂ ਤੁਹਾਡੇ ਨਾਲ ਮੱਲਾਂਵਾਲ ਖਾਸ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੀਤੀ ਰਾਤ ਇੱਕ ਰੇਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਅੱਗ ਲੱਗਦੀ ਹੈ ਤੇ ਅੱਗ ਇੰਨੀ ਭਿਆਨਕ ਹੁੰਦੀ ਹੈ ਕਿ ਪੂਰੀ ਦੀ ਪੂਰੀ ਰੇਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦੀ ਹੈ। ਆਸ-ਪਾਸ ਦੇ ਆਂਢ ਗੁਆਂਢ ਦੇ ਲੋਕਾਂ ਦੇ ਵੱਲੋਂ ਯਤਨ ਕਰਨ ਦੇ ਬਾਵਜੂਦ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਜਾਂਦੀ ਹੈ, ਪਰ ਮੌਕੇ ਤੇ ਫਾਇਰ ਬ੍ਰਿਗੇਡ ਵੀ ਨਹੀਂ ਪਹੁੰਚਦੀ ਜਦ ਤੱਕ ਸਾਰਾ ਸਮਾਨ ਦੁਕਾਨ ਦਾ ਸੜ ਕੇ ਸੁਆਹ ਹੋ ਚੁੱਕਿਆ ਹੁੰਦਾ ਹੈ। ਵੀਰ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇੱਥੋਂ ਦੇ, ਸੋ ਤਸਵੀਰਾਂ ਨੂੰ ਸਾਂਝਾ ਜ਼ਰੂਰ ਕਰਨਾ।